ਜੀ ਟੂਰਨਾਮੈਂਟ ਅਸੀਂ ਕਰਾਈ ਸੀਗਾ ਐਂਟੀ ਡਰੱਗ ਸਿਕਰਟ ਲੀਗ ਕਰਾਈ ਸੀਗੀ ਸਾਡੇ ਮਾਨਯੋਗ ਸੀਐਮ ਸਾਹਿਬ ਬੀਜੀਪੀ ਸਾਹਿਬ ਐਡੀਜੀਪੀ ਸਾਹਿਬ ਇਹਨਾਂ ਦਾ ਹੁਕਮ ਸੀਗਾ ਕਿ ਲੋਕਾਂ ਨੂੰ ਜਾਗਰੂਕ ਕਰਨ ਲਈ ਯੂਆ ਨੂੰ ਆਪਣੇ ਨਾਲ ਜੋੜਨ ਲਈ ਨਸ਼ੇ ਦੇ ਖਿਲਾਫ ਇਸ ਤਰੀਕੇ ਦੀ ਜਿਹੜੀ ਹੈ ਮੁਹਿੰਮ ਹਰ ਜ਼ਿਲ੍ਹੇ ਦੇ ਵਿੱਚ ਕਰਾਈ ਜਾਵੇ ਤੇ ਆਪਣੇ ਬਟਿੰਡਾ ਜ਼ਿਲ੍ਹੇ ਦੇ ਵਿੱਚ ਸਾਡੇ ਸਾਰਿਆਂ ਨੇ ਸਹਿਯੋਗ ਨਾਲ ਇਹ ਆਯੋਜਨਾਪਨ ਕੀਤਾ ਸੀਗਾ 3 ਦਿਨ ਆਪਣੀ ਲੀਗ ਚੱਲ ਰਹੀ ਜਿਹਦੇ ਵਿੱਚ 140 ਟੀਮਾਂ ਨੇ ਅਪਲਾਈ ਕੀਤਾ ਸੀਗਾ ਉਥੇ 16 ਟੀਮਾਂ ਸਿਲੈਕਟ ਕਰਕੇ ਆਪਾਂ ਨੇ ਮੈਚੇਜ਼ ਕਰਾਏ ਹੁਣ ਫਾਈਨਲ ਹੋਣ ਜਾ ਰਿਹਾ ਹੈ ਤੇ ਦੇ ਵਿੱਚ ਜਿਹੜੀ ਟੀਮਾਂ ਹੈਗੀ ਹੈ ਉਹ ਪਿੰਡਾਂ ਤੋਂ ਵੀ ਆਈਆਂ ਸ਼ਹਿਰ ਤੋਂ ਵੀ ਆਈ ਤੇ ਖੁਸ਼ੀ ਦੀ ਗੱਲ ਹੈ ਕਿ ਦੋ ਆਪਣੀ ਟੀਮ ਹੈਗੀ ਜਿਨ੍ਹਾਂ ਨੇ ਫਾਈਨਲ ਮੈਚ ਦੇ ਵਿੱਚ ਐਂਟਰੀ ਕੀਤੀ ਹੈ ਇਸ ਤੋਂ ਇਲਾਵਾ ਜਿੰਨਾ ਵਿਕਣ ਨਸ਼ਾ ਛੱਡਿਆ ਹੈ ਉਹ ਵਿਅਕਤੀ ਵੀ ਆਏ ਇਹਨਾਂ ਨੇ ਆ ਕੇ ਇੱਥੇ ਮੈਚਾਂ ਦੇ ਵਿੱਚ ਆਪਣੀ ਗੱਲ ਦੱਸੀ ਤੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਉਸ ਤੋਂ ਇਲਾਵਾ ਜਿਹੜੇ ਡਾਕਟਰ ਸਾਹਿਬ ਹੈਗੇ ਹੋਰ ਜਿਹੜੇ ਐਕਸਪਰਟਸ ਹੈਗੇ ਉਹ ਵੀ ਆਏ ਜਿਹੜੇ ਯੂਥ ਕਲੱਬ ਦੇ ਬੱਚੇ ਹੈਗੇ ਸਕੂਲਾਂ ਦੇ ਬੱਚੇ ਹੈਗੇ ਉਹਨਾਂ ਨੇ ਆ ਕੇ ਇੱਥੇ ਪਰਫਾਰਮ ਵੀ ਕੀਤਾ ਇਹ ਕੁੱਲ ਮਿਲਾ ਕੇ ਜਿਹੜਾ ਪੁਲਿਸ ਦਾ ਇਹ ਕਾਰਾ ਚੇ ਕਮਿਊਨਿਟੀ ਨਾਲ ਲੈਂਗਵੇਜਮੈਂਟ ਹੋਵੇ ਉਹਨਾਂ ਨੂੰ ਜਿਹੜਾ ਆਪਣਾ ਇੱਕ ਜਿਹੜਾ ਟਰਸਟ ਹੈ ਆਪਕੋ ਇਸ ਚ ਦੋ ਇੱਕ ਦੋ ਜਣੇ ਲੋਕ ਕ੍ਰੀਏਟ ਹੋਵੇ ਉਹ ਚੰਨ ਲੋਕ ਦਾ ਆਪਾ ਸਫਲ ਹੋਆਵਾਂਗੇ ਤਾਂ ਡਿਵਿਜ਼ਨ ਲਈ ਹੈਗੀ ਡਰਗਸ ਦੇ ਖਿਲਾਫ ਇਹਨੂੰ ਆਪਾਂ ਹੋਰ ਅੱਛੇ ਤਰੀਕੇ ਨਾਲ ਅੱਗੇ ਲੈ ਕੇ ਜਾਣਾ ਨੌਜਵਾਨ ਪੀੜੀ ਦੇ ਮਾਪਿਆਂ ਨੂੰ ਵੀ ਕਹਿਣਾ ਚਾਹੀਦਾ ਹੈ ਲੋ ਦੇਖੋ ਮੈਂ ਉਸ ਦਿਨ ਜਿੱਦਿਸ ਦਿਨ ਇਨੋਗਰੇਸ਼ਨ ਕੀਤਾ ਸੀ ਇਹ ਹੀ ਦਿਨ ਕਹੀ ਸੀ ਕਿ ਆਪਾਂ ਸਾਰੀ ਜ਼ਿੰਦਗੀ ਸਿਰਫ ਆਪਣੇ ਬੱਚਿਆਂ ਲਈ ਕੰਮ ਕਰਦੇ ਆਂ ਆਪਣਾ ਪੇਟ ਕੱਟ ਕੇ ਤੇ ਆਪਾਂ ਆਪ ਹਰ ਬਲੀਦਾਨ ਕਰਕੇ ਆਪਣੇ ਬੱਚਿਆਂ ਲਈ ਉਹਨਾਂ ਇਸ ਦੇ ਵਿੱਚ ਇਹ ਜਿਹੜੀ ਲੜਾਈ ਹੈਗੀ ਹੈ ਇਹ ਆਪਣੇ ਬੱਚਿਆਂ ਨੂੰ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਲਈ ਹੈਗੀ ਹੈ ਤੇ ਤੁਹਾਨੂੰ ਪੁਲਿਸ ਦੇ ਨਾਲ ਮੋਢੇ ਤੋਂ ਮੋਢਾ ਲਗਾ ਕੇ ਪੂਰੇ ਸਮੇਂ ਜੁੜਨਾ ਚਾਹੀਦਾ ਸਰ ਅੱਜ ਫਾਈਨਲ ਮੈਚ ਹੈ ਵਿਨਿੰਗ ਟੀਮ ਨੂੰ ਕੀ ਪ੍ਰਾਈਜ਼ ਰੱਖਿਆ ਗਿਆ ਵਿਨਿੰਗ ਟੀਮ ਲਈ 11000 ਰੁਪਏ ਦਾ ਕੈਸ਼ ਪ੍ਰਾਈਜ਼ ਰੱਖਿਆ ਗਿਆ ਉਸ ਤੋਂ ਇਲਾਵਾ ਜਿਹੜੇ ਮੈਨ ਆਫ ਦਿ ਸੀਰੀਜ਼ ਹੈਗੇ ਉਹਨਾਂ ਲਈ ਕੱਪਸ ਹੈਗੇ ਹਰੇਕ ਟੂਰਨਾਮੈਂਟ ਦੇ ਵਿੱਚ ਹਰੇਕ ਮੈਚ ਦੇ ਜਿਹੜੇ ਹੈਗੇ ਵਿਨਰਸ ਉਹਨਾਂ ਲਈ ਹੈਗੇ ਜਿਹੜੇ ਬੱਚਿਆਂ ਨੇ ਪਰਫਾਰਮ ਕੀਤਾ ਹੈ ਜਿਨ੍ਹਾਂ ਨੇ ਨਸ਼ਾ ਛੱਡਿਆ ਹੈ ਉਹਨਾਂ ਲਈ ਟੀ-ਸ਼ਰਟਾਂ ਵਗੈਰੇ ਹੈਗੀ ਹੈ ਤੇ ਸਾਰਿਆਂ ਲਈ ਨਾਮ ਰੱਖੇਗਾ। ਇੱਕ ਨਾਰਾ ਦਿੱਤਾ ਗਿਆ ਪੰਜਾਬੀ ਜਾਗੋ ਨਸ਼ਾ ਤਿਆਗੋ ਕੀ ਕਹਿਣਾ ਚਾਹੁੰਦੇ। ਹਾਂਜੀ ਇਹ ਤਾਂ ਇਹ ਨਾਰਾ ਕੀ ਹੈ ਇਹ ਤਾਂ ਦੇਖੋ ਆਪਾਂ ਨੂੰ ਦਿਨ ਰਾਤ ਇਹ ਚੀਜ਼ ਕਰਨੀ ਹੀ ਪੈਣੀ ਹੈ ਕਿਉਂਕਿ ਪੰਜਾਬੀ ਹਰ ਚੀਜ਼ ਚਾਗੇ ਹੁੰਦਾ ਦੁਨੀਆ 'ਚ ਇਹੋ ਜੀ ਕੋਈ ਚੀਜ਼ ਨਹੀਂ ਜਿਹਦੇ ਵਿੱਚ ਪੰਜਾਬੀਆਂ ਨੇ ਆਪਣਾ ਝੰਡਾ ਬੁਲੰਦ ਨਾ ਕੀਤਾ ਹੋਵੇ ਤੇ ਨਸ਼ੇ ਦੇ ਲੈ ਵਿੱਚ ਕਿਉਂ ਨਹੀਂ ਕਰ ਸਕਦੇ ਮੈਂ ਸਮਝਦਾ। ਸਭ ਨਸ਼ੇ ਨੂੰ ਲੈ ਕੇ ਮੇਨ ਕੀ ਜੇ ਇਹ ਆਪਾਂ ਜਿਹੜੇ ਟੂਰਨਾਮੈਂਟ ਕਰ ਰਹੇ ਹਾਂ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਉਹਨਾਂ ਨੂੰ ਕੀ ਕਹਿਣਾ ਹੈ? ਅ ਨਸ਼ੇ ਦਾ ਕਾਰੋਬਾਰ ਜਿਹੜੇ ਕਰਦੇ ਨੇ ਲਈ ਤਾਂ ਸਾਡਾ ਇੱਕ ਮੈਸੇਜ ਹੈ ਕਿ ਅਲਟੀਮੇਟਲੀ ਅਸੀਂ ਤੁਹਾਡੇ ਤੱਕ ਪਹੁੰਚੇ ਜਾਣਾ ਹੈ ਤੁਹਾਨੂੰ ਨਾਮਜ਼ਦ ਵੀ ਕਰਨਾ ਹੈ ਤੁਹਾਡੀ ਪ੍ਰਾਪਰਟੀ ਆ ਵੀ ਇਸ ਵੀਸ ਕਰਾਣੀ ਹੈ ਤੇ ਜਿਹੜਾ ਤੁਹਾਡਾ ਵਪਾਰ ਚੱਲਦਾ ਇਹਨੂੰ ਅਸੀਂ ਨਿਸ਼ਚਨਾਬੂਤ ਕਰਕੇ ਸ਼ੁਰੂ